ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਦੋ ਚੰਬੀਆਂ ਘੋੜੀਆਂ, ਇੱਕ ਗੱਭਣ ਚੈੱਕ ਪਾਸ ਆ, ਇੱਕ ਹੀਟ ਤੇ ਆ ਤੇ ਇੱਕ ਨੁਕਰੀ ਸਪੋਟਲੈਸ ਬਸੇਰੀ ਲੈ ਕੇ ਆਏ ਆ। ਤਿੰਨਾਂ ਜਾਨਵਰਾਂ ਦੀ ਆਪਾਂ ਫੁੱਲ ਜਾਣਕਾਰੀ, ਕੀ ਮੁੱਲ ਆ, ਕਿਹੜਾ ਏਰੀਆ ਬਾਈ ਵਰਗਿਆਂ ਦਾ, ਕੀ ਕੱਦ ਕਾਠ ਆ, ਸਾਰਾ ਕੁਝ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਤੁਸੀਂ ਵੀ ਆਪਣਾ ਜਾਨਵਰ ਘਰ ਬੈਠੇ ਸੇਲ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਤੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣਾ ਸੰਪਰਕ ਕਰਕੇ ਐਡ ਕਰਵਾ ਕੇ ਆਪਣਾ ਜਾਨਵਰ ਸੇਲ ਕਰ ਸਕਦੇ ਹੋ। ਆਜੋ ਮਿੱਤਰੋ, ਗੱਲ ਕਰਦੇ ਹਾਂ ਆਪਾਂ ਨੀਲੀ ਚੰਬੀ ਘੋੜੀ ਬਾਰੇ। ਸੱਠ ਪਲੱਸ ਹਾਈਟ ਆ, ਪੈਂਤੀ ਮਹੀਨੇ ਉਮਰ ਆ। ਇਹ ਵਾਸਤਵ ਘੋੜੇ ਤੋਂ ਢਾਈ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਨੁਕਰਾ ਘੋੜਾ ਗਾ ਵਾਸਤਵ, ਬਹਿਤਾਬ ਘੋੜੇ ਦਾ ਬੱਚਾ, ਉਸ ਤੋਂ ਗੱਭਣ ਚੈੱਕ ਪਾਸ ਆ ਢਾਈ ਮਹੀਨਿਆਂ ਦੀ। ਸ਼ੌਕੀਨ ਬਹੁਤ ਆ ਕੰਨਾਂ ਕੁੰਨਾਂ ਦੀ, ਪਿੱਠ ਪੁੜੇ ਦੀ ਓਕੇ ਆ, ਹੱਡਾਂ ਪੈਰਾਂ ਦੀ ਜਮਾ ਓਕੇ ਆ। ਬਾਈ ਵਰਗੇ ਕਹਿੰਦਾ ਸਾਊ ਸੀਲ ਬਹੁਤ ਆ, ਜਿਵੇਂ ਮਰਜ਼ੀ ਜਵਾਕ ਲਈ ਫਿਰਨ, ਤੇ ਸ਼ੌਕੀਨ ਬਹੁਤ ਆ ਘੋੜੀ ਤੇ ਨੁਕਰੇ ਬੱਚੇ ਦੇਣ ਵਾਲੇ, ਨੁਕਰਾਪਣ ਬਹੁਤ ਜ਼ਿਆਦੇ ਆ। ਬਾਕੀ ਮਿੱਤਰੋ ਤੁਹਾਨੂੰ ਪ੍ਰੂਫ ਵਗੈਰਾ ਮਿਲ ਜਾਣਗੇ ਘੋੜੀ ਮੀਟਿੰਗ ਵਾਲੇ, ਜਿਹੜੇ ਬੰਦੇ ਨੂੰ ਇੰਟਰਸਟ ਹੋਇਆ ਬਾਈ ਤੋਂ ਫੋਨ ਲਾ ਕੇ ਮੰਗਵਾ ਸਕਦਾ। ਸਾਊ ਸੀਲ ਆ ਘੋੜੀ, ਸਵਾਰੀ ਦੀ ਪਾਸ ਆ ਤੇ ਜਿਹੜੇ ਬੰਦੇ ਨੇ ਪਹਿਲੀ ਵਾਰ ਰੱਖਣੀ ਆ ਉਹਨਾਂ ਲਈ ਬੈਸਟ ਮੌਕਾ ਗਾ। ਟਾਈਮ ਨਾ ਖਰਾਬ ਕਰੋ, ਬਾਈ ਨਾਲ ਸਕਰੀਨ ਤੇ ਨੰਬਰ ਚੱਲਦਾ, ਸੰਪਰਕ ਕਰਕੇ ਬਾਕੀ ਦੀ ਜਾਣਕਾਰੀ ਲੈ ਕੇ ਸੌਦਾ ਕਰ ਲਓ, ਮੌਕਾ ਨਾ ਹੱਥੋਂ ਲੰਘ ਜੇ। ਗੱਭਣ ਵੀ ਆ, ਚੰਗੇ ਕੱਦ ਕਾਠ ਦੀ ਆ, ਸਾਊ ਸੀਲ ਆ ਤੇ ਏਰੀਆ ਬਾਈ ਯਾਰ ਕਹਿੰਦਾ ਹੈਗਾ ਪਿੰਡ ਤਲਵੰਡੀ, ਜ਼ਿਲ੍ਹਾ ਬਰਨਾਲਾ ਤੇ ਮੁੱਲ ਬਹੁਤ ਜਾਇਜ਼ ਜਿਹਾ ਕਰਦੇ ਆ ਮਾਲਕ ਵੀਰ, ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ। ਬਾਕੀ ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਘੋੜੀ ਦਾ ਸੌਦਾ ਕਰੂਗਾ ਉਹਨੂੰ ਇਹਦੇ 'ਚੋਂ ਹੋਰ ਵੀ ਮਾਣ ਤਾਣ ਹੋ ਜਾਊਗਾ। ਤੇ ਬਾਕੀ ਬਾਈ ਨਾਲ ਸੰਪਰਕ ਕਰ ਲਓ, ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ। ਤੇ ਇੱਕ ਮਿੱਤਰੋ ਤੁਹਾਡੇ ਲਈ ਆਪਾਂ ਜਮਾ ਸਪੋਟਲੈਸ ਨੁਕਰੀ ਬਛੇਰੀ ਲੈ ਕੇ ਆਏ ਆ। ਜੇ ਆਪਾਂ ਇਹਦੇ ਜਨਮ ਦੀ ਗੱਲ ਕਰੀਏ ਤਾਂ ਬਾਈ ਮਈ ਦੋ ਹਜ਼ਾਰ ਚੌਵੀ ਦਾ ਜਨਮ ਹੈ ਇਹਦਾ। ਸਮਾਗ ਵਾਲਾ ਘੋੜਾ ਗਾ ਮੋਤੀ, ਉਸ ਘੋੜੇ ਦੀ ਬੱਚੀ ਆ ਤੇ ਸਿੱਖ ਵਾਲੇ ਹੀਰੇ ਘੋੜੇ ਦੀ ਪੋਤੀ ਆ। ਬਾਲ ਭੌਰੀਆਂ ਦੀ ਕਲੀਅਰ ਆ, ਜਮਾ ਸਪੋਟਲੈਸ ਆ। ਬਾਈ ਵਰਗੇ ਕਹਿੰਦੇ ਆਪਣੀ ਗਰੰਟੀ ਹੋਊਗੀ, ਕੋਈ ਸਰੋਂ ਦੇ ਦਾਣੇ ਜਿੰਨਾ ਛਿਪਕਾ ਵੀ ਨਹੀਂ ਥਿਆਉਣਾ ਇਹਦੇ ਚੋਂ। ਤੇ ਇਹਦੀ ਮਾਂ ਹੈਗੀ ਆ ਨੀਲੀ ਚੰਬੀ, ਉਹਦੀ ਬਾਹਠ ਪਲੱਸ ਹਾਈਟ ਆ ਤੇ ਉਮੀਦ ਕਰਦੇ ਆ ਇਹ ਵੀ ਆਉਣ ਵਾਲੇ ਸਮੇਂ ਚੰਗੇ ਕੱਦ ਕਾਠ ਦੀ ਘੋੜੀ ਬਣੂਗੀ। ਪਿੱਠ ਪੁੜੇ ਦੀ, ਹੱਡਾਂ ਪੈਰਾਂ ਦੀ ਜਮਾ ਓਕੇ ਆ। ਲੋਕੇਸ਼ਨ ਬਾਈ ਯਾਰ ਕਹਿੰਦੇ ਹੈਗੇ ਆ ਬਰਨਾਲਾ। ਜੇ ਮੁੱਲ ਦੀ ਗੱਲ ਕਰੀਏ ਤਾਂ ਦੋ ਲੱਖ ਦਸ ਹਜ਼ਾਰ ਰੁਪਈਆ ਮੁੱਲ ਕਰਦੇ ਆ, ਬਾਕੀ ਇਹਦੇ ਚੋਂ ਵੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਬਾਕੀ ਦੀ ਜਾਣਕਾਰੀ ਲਈ ਬਾਈ ਦਾ ਸਕਰੀਨ ਤੇ ਨੰਬਰ ਚੱਲਦਾ, ਸੰਪਰਕ ਕਰ ਲਓ। ਬਾਲ ਭੌਰੀਆਂ ਦੀ ਕਲੀਅਰ ਆ, ਹੱਡਾਂ ਪੈਰਾਂ ਦੀ ਓਕੇ ਆ, ਸ਼ੌਕੀਨ ਬਹੁਤ ਆ ਕੰਨਾਂ ਕੁੰਨਾਂ ਦੀ, ਪਿੱਠ ਪੁੜੇ ਦੀ ਓਕੇ ਆ। ਤੇ ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਿਓ। ਜੇ ਇੱਕ ਮਿੱਤਰੋ ਤੁਹਾਡੇ ਲਈ ਆਪਾਂ ਕਾਲੀ ਚੰਬੀ ਘੋੜੀ ਲੈ ਕੇ ਆਏ ਆ, ਇਹਦੀ ਪੰਜ ਸਾਲ ਉਮਰ ਆ।
ਤੇ ਸੱਠ ਪਲੱਸ ਹਾਈਟ ਆ, ਵਾਲ ਭੌਰੀਆਂ ਦੀ ਕਲੀਅਰ ਆ, ਹੱਡਾਂ ਪੈਰਾਂ ਦੀ ਓਕੇ ਆ। ਬਾਈ ਕਹਿੰਦਾ ਆਪਣੀ ਗਾਰੰਟੀ ਹੋਊਗੀ। ਜੇ ਤੁਸੀਂ ਘਰ ਆ ਕੇ ਘੋੜੀ ਦੇਖੋਗੇ ਤਾਂ ਜਿਹੜੀ ਜਾਣਕਾਰੀ ਆਪਾਂ ਵੀਡੀਓ ਵਿੱਚ ਦਿੱਤੀ ਆ ਉਹੀ ਨਿਕਲਣੀ ਆ। ਤੇ ਪਹਿਲਾਂ ਦੋ ਸੂਏ ਸੂਈ ਹੋਈ ਆ, ਇਸ ਟਾਈਮ ਮੌਕੇ ਤੇ ਖਾਲੀ ਆ, ਅੰਦਰ ਦੀ ਸਾਫ਼ ਆ। ਬਾਕੀ ਤੁਸੀਂ ਕਿਸੇ ਵੀ ਡਾਕਟਰ ਤੋਂ ਚੈੱਕ ਕਰਵਾ ਕੇ ਸੌਦਾ ਕਰ ਸਕਦੇ ਹੋ। ਤੇ ਘੋੜੀ ਹੀਟ ਤੇ ਆ, ਤੁਸੀਂ ਡਾਕਟਰ ਦੀ ਸਲਾਹ ਨਾਲ ਇੱਕ ਦੋ ਦਿਨਾਂ 'ਚ ਮੇਟ ਕਰਵਾ ਸਕਦੇ ਹੋ ਜੇ ਸੌਦਾ ਬਣਦਾ ਤਾਂ। ਹੱਡਾਂ ਪੈਰਾਂ ਦੀ ਓਕੇ ਆ, ਜਮਾ ਸਾਫ਼ ਆ, ਵਾਲ ਭੌਰੀਆਂ ਦੀ ਵੀ, ਸਵਾਰੀ ਦੀ ਘੋੜੀ ਪਾਸ ਆ, ਬਹੁਤ ਸੋਹਣਾ ਤੁਰਾ ਤੁਰਦੀ ਆ। ਤੇ ਡੇਢ ਲੱਖ ਰੁਪਈਆ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਪਹਿਲਾਂ ਘੋੜੀ ਦੋ ਵਾਰੀ ਸੂਈ ਹੋਈ ਆ ਤੇ ਨੁਕਰੇ ਬੱਚੇ ਦਿੱਤੇ ਆ। ਜੇ ਕਿਸੇ ਬੰਦੇ ਨੇ ਪੁਰਾਣਾ ਰਿਜ਼ਲਟ ਦੇਖਣਾ ਹੋਵੇ ਤਾਂ ਬਾਈ ਕੋਲੇ ਪ੍ਰੂਫ ਹੈਗੇ ਆ, ਤੁਸੀਂ ਫੋਟੋ ਵੀਡੀਓ ਦੇਖ ਸਕਦੇ ਹੋ। ਇਹ ਘੋੜੀ ਮਿੱਤਰੋ ਫਰੀਦਕੋਟ ਏਰੀਏ 'ਚ ਖੜੀ ਆ, ਬਾਈ ਦੇ ਪਿੰਡ ਦਾ ਨਾਂ ਹੈਗਾ ਹਰੀਏ ਵਾਲਾ। ਤੇ ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਓ ਤੇ ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ ਉਸ ਤੱਕ ਵੀਡੀਓ ਪਹੁੰਚ ਸਕੇ। ਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਆਪਣਾ ਰਿਵਿਊ ਜ਼ਰੂਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।